ਮੇਰਾ ਚੈਲੰਜ ਕਬੂਲ ਕਰੋ। ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ ਤੇ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ, ਮੇਰੇ ਫਲਾਣਾ ਸ਼ਹੀਦ ਆ ਗਿਆ। ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ, ਤੁਹਾਨੂੰ ਸਵਾਲ ਕਰੂੰਗਾ। ਦੱਸੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ੍ਹ ਢੋਂਗੀ ਸਾਧਾਂ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਤੇ ਉੱਥੇ ਦੋਸਤੋ ਇਹ ਲੋਕ ਕਿਸੇ ਨਾ ਕਿਸੇ ਤਰੀਕੇ ਭੋਲੀ ਭਾਲੀ ਜਨਤਾ ਨੂੰ ਆਪਣੇ ਮਗਰ ਲਾ ਹੀ ਲੈਂਦੇ ਨੇ। ਤੇ ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਇਹ ਵੀਡੀਓ Firozpur ਸ਼ਹਿਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਪਖੰਡੀ ਸਾਧ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ ਅਤੇ ਭੋਲੀ ਭਾਲੀ ਜਨਤਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਆਪਣੇ ਆਪ ਨੂੰ ਲੋਕਾਂ ਦੇ ਕੋਲੋਂ ਮੱਥੇ ਟਿਕਵਾ ਰਿਹਾ ਸੀ ਤੇ ਕਹਿੰਦਾ ਹੈ ਕਿ ਮੇਰੇ ਉੱਤੇ ਬਾਬਾ ਦੀਪ ਸਿੰਘ, ਭਾਈ ਮਣੀ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਦਾ ਪਹਿਰਾ ਹੈ। ਤੇ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ pakhandi sadh ਦੇ ਘਰ ਦੇ ਵਿੱਚ ਹੀ ਮੇਲਾ ਲੱਗਿਆ ਹੋਇਆ ਹੈ। ਤੇ ਦੋਸਤੋ ਸੱਚੀ ਇਹ ਵੀਡੀਓ ਵੇਖ ਕੇ ਮਨ ਨੂੰ ਬੜਾ ਹੀ ਦੁੱਖ ਲੱਗਿਆ, ਕਿਉਂਕਿ ਇਸਨੇ ਸਿੱਖੀ ਸਰੂਪ ਦੇ ਵਿੱਚ ਆ ਕੇ ਇਹ ਸਭ ਕੁਝ ਕੀਤਾ ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਹੈ ਤੇ ਸਾਡੀਆਂ ਸੰਸਥਾਵਾਂ ਨੂੰ ਇਸ ਬਾਰੇ ਖਿਆਲ ਦੇਣਾ ਚਾਹੀਦਾ ਹੈ ਤੇ ਇਸ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਸ ਨੇ ਸਾਡੇ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੇਰਾ ਚੈਲੰਜ ਕਬੂਲ ਕਰੋ। ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ ਤੇ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ, ਮੇਰੇ ਫਲਾਣਾ ਸ਼ਹੀਦ ਆ ਗਿਆ। ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ, ਤੁਹਾਨੂੰ ਸਵਾਲ ਕਰੂੰਗਾ।
ਤਾਂ ਤੁਹਾਨੂੰ ਅੱਗੇ ਉਸ ਵੀਡੀਓ ਵੱਲ ਲੈ ਚੱਲਦੇ ਹਾਂ ਜਿੱਥੇ ਕਿ ਸਿੰਘਾਂ ਵੱਲੋਂ ਇਸ ਉੱਪਰ ਪਹੁੰਚ ਕੀਤੀ ਗਈ ਅਤੇ ਉੱਥੇ ਵੀ ਤੁਸੀਂ ਵੇਖੋ ਕਿ ਕਿਵੇਂ ਇਸ ਬੰਦੇ ਵੱਲੋਂ ਪਖੰਡਵਾਦ ਕੀਤਾ ਗਿਆ।
ਦੱਸੋ,
ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਪੂਰੀ ਵੀਡੀਓ ਵੱਲ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦਿਓ।
ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ? ਦੱਸੋ ਮੈਨੂੰ, ਪੁੱਛੋ ਕਿਹੜਾ ਸਿੰਘ ਬੋਲਦਾ। ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ? ਦੱਸੋ, ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ? ਦੱਸੋ ਮੈਨੂੰ, ਪੁੱਛੋ ਕਿਹੜਾ ਸਿੰਘ ਬੋਲਦਾ।
ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ।
ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ? ਦੱਸੋ ਮੈਨੂੰ, ਦੱਸੋ, ਮੈਂ ਬੋਲਾਂ ਮੰਮੀ। ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਬੋਤਾ ਸਿੰਘ ਜੀ।
ਕਿਹੜੇ ਸ਼ਹੀਦ ਸਿੰਘ ਨੇ ਦੱਸੋ? ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਆ,
ਬੋਤਾ ਸਿੰਘ,
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ?
ਹਾਂ, ਕੋਈ ਸਵਾਲ ਨਹੀਂ ਕਰਨਾ,
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਜਵਾਬ ਨਹੀਂ ਮੈਨੂੰ, ਕੋਈ ਸਵਾਲ ਨਹੀਂ ਕਰਨਾ। ਮੈਂ ਵੀ ਕੋਈ ਚੀਜ਼ ਤੋਂ ਪੁੱਛਾਂ ਨਹੀਂ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਆਏ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ। ਮੈਂ ਨਹੀਂ ਹੈਗਾ ਉਹਨਾਂ ਬਾਹਰ ਹੈਗਾ ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਵਾਹਿਗੁਰੂ।
ਬਾਬਾ ਜੀ, ਸਿਰਫ ਇਹਨਾਂ ਦੀ ਆਪਣੀ ਮੱਤ ਹੈ ਆਪਣੀ।
ਆਪਦੀ ਮੱਤ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਆਹ ਕਮਰਾ ਪੜਾ।
ਜਿਹੜੇ ਆਪ ਦੇਖੋ, ਮੇਰੀ ਸੁਣੋ ਠੀਕ ਹੈ, ਗੱਲ ਆਪਣੀ ਹੈ। ਚਲੋ ਜਦੋਂ ਸਾਡੀ
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਤੂੰ ਸਿਰ ਹੀ ਕੱਟ ਕੇ ਲੈ ਜਾ।
ਹਾਂ, ਕੱਟਾਂਗੇ।
ਕੱਟ, ਮੈਂ ਧੌਣ ਤੇਰੀ ਅੱਗੇ।
ਤੂੰ ਜਵਾਬ ਦੇ ਸਾਡਾ।
ਨਹੀਂ ਬਾਬਾ, ਜਦੋਂ ਮੱਤ ਹੀ ਚਲੀ ਗਈ ਫਿਰ ਸਿਰ ਦਾ ਕੀ ਰਹਿ ਗਿਆ?
ਫਿਰ ਬਾਬਾ ਜੀ ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ ਇਹਦਾ ਮਤਲਬ। ਫਿਰ ਕੱਟਿਆ ਵੀ ਉਹ ਜਿਹਾ ਨਾਲ ਲੱਗਿਆ ਵੀ ਉਹ ਜਿਹਾ।
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ, ਮੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਬੱਜਾ ਸਿੰਘ ਦੱਸੋ ਮੈਨੂੰ।
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।